ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜੈ ਮਸਤਾਂ ਦੀ।
ਜੈ ਮਸਤਾਂ ਦੀ।
ਕੀ ਨਾਂ ਜੀ ਆਪਣਾ?
ਆਪਣਾ ਨਾਮ ਰਿਸ਼ਪਾਲ ਸਿੰਘ ਸ਼ਾਹੀ ਮੋਤੀ ਸ਼ਾਹ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਜ਼ਿਆਦੀਆਂ ਜੀ।
ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਸੰਗਤਾਂ ਨੂੰ ਜੀ, ਆਪਾਂ ਸਹਿਯੋਗ ਦੇ ਨਾਲ, ਪਿੰਡ ਦੇ ਲੰਗਰ ਦੇ ਨਾਲ ਆਪਾਂ ਮੇਲਾ ਕਰਾ ਰਹੇ ਆ। ਤਿਲ ਫੁੱਲ ਇਕੱਠਾ ਕਰਕੇ ਦਾਤਿਆਂ ਦਾ ਹਰ 10 ਸਾਲ ਦਾ ਹਰ ਸਾਲ ਮੇਲਾ ਕਰਾ ਰਹੀ ਹੈ ਆਪ।
ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਆ? ਗਰਮੀ ਬਹੁਤ ਹੈ।
ਸਰਕਾਰ ਸੰਗਤਾਂ ਵਾਸਤੇ ਠੰਡੇ, ਆਈਸਕ੍ਰੀਮਾਂ, ਜੋ ਵੀ ਸੇਵਾਦਾਰ ਲੰਗਰ ਲਾ ਰਹੇ ਆ, ਠੰਡੇ ਆ, ਜੋ ਵੀ ਕਿਰਪਾ ਕਰ ਰਹੇ ਆ ਮਾਲਕ।
ਜੀ ਬੱਬਲਾ, ਟੀਮ ਵਿੱਚ ਆ ਗਰਾਊਂਡ ਦੇ, ਟੀਮ ਵਿੱਚ ਆ ਗਰਾਊਂਡ ਦੇ।
ਅਲੋਧੀਪੁਰ ਦੀ ਧਰਤੀ ਹੈ ਕਿ ਆਇਆ ਪ੍ਰੀਤਾ ਗਿਆ ਪ੍ਰੀਤਾ, ਲਾਈ ਮਾਰੀ ਟੋਹ ਨਾ, ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਆਓ ਕਬੱਡੀ ਨੌਜਵਾਨ ਨੇ ਪਾਈ ਹੈ, ਉਧਰਲੇ ਪਾਸੇ ਵੇਖ, ਤਾੜੀਆਂ ਮਾਰ ਦਿਓ ਵੀ ਆ ਖਿਡਾਰੀਆਂ ਦੇ ਵਾਸਤੇ ਜ਼ੋਰ ਨਾਲ। ਆਓ ਤਾੜੀਆਂ ਵੱਜੀਆਂ। ਉਹ ਮਾਂ ਹੁੰਦੀ ਏ ਮਾਂ, ਉਹ ਦੁਨੀਆ ਵਾਲਿਓ, ਮਾਂ ਹੁੰਦੀ ਏ ਮਾਂ, ਉਹ ਦੁਨੀਆ ਵਾਲਿਓ।
ਸਰਕਾਰ ਦਾ ਉਪਰਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਅਲੋਧੀਪੁਰ ਵਿਖੇ ਸਾਲਾਨਾ ਜੋੜ ਮੇਲਾ ਬਾਬਾ ਕਾਹਲਾ ਸਿੰਘ ਦਾ ਹੋ ਰਿਹਾ। ਉਹਦੇ ਵਿੱਚ ਅੱਜ ਜੋ ਸਾਡੇ ਬੱਚਿਆਂ ਦਾ ਟੂਰਨਾਮੈਂਟ ਹੋ ਰਿਹਾ, ਬਹੁਤ
ਸਾਡੇ ਤੇ ਹਰ ਸਾਲ ਪੁੱਜੀਦਾ ਹੈ। ਸੋ ਮੈਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਜੱਗੇ ਵੀਰ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜਾ ਬਹੁਤ ਵਧੀਆ ਖਿਡਾਰੀ ਹੈ। ਮਾਫੀ ਚਾਹੁੰਦੇ ਜੱਗੇ ਵੀਰ, ਥੋੜੇ ਲੇਟ ਹੋ ਗਏ ਆ। ਮਾਲਕ ਚੜ੍ਹਦੀ ਕਲਾ ਬਖਸ਼ੇ ਨਾ। ਯਾਦ ਕੀਤਾ ਹੈ, ਇੱਕ ਵਾਰੀ ਉਹ ਵੀ ਤਾੜੀਆਂ ਮਾਰ ਦਿਓ, ਕਿਉਂਕਿ ਪੰਜਾਬੀ ਕਹਿੰਦੇ ਆ ਵੀ ਜਦੋਂ ਕੋਈ ਵੀ ਕੰਮ ਕਾਜ ਸ਼ੁਰੂ ਕਰਨਾ ਹੋਵੇ ਤੇ ਉਸ ਅਕਾਲ ਪੁਰਖ ਦਾ ਜਿਹੜਾ ਸਹਾਰਾ ਲੈਣਾ ਚਾਹੀਦਾ ਹੈ। ਸੋ ਮੈਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਗੁਰੂ ਕੇ ਲੰਗਰ ਵੀ ਅਤੁੱਟ ਵਰਤਾਏ ਜਾ ਰਹੇ ਆ। ਸਾਊਂਡ ਵਾਲੇ ਭਰਾ ਨੂੰ ਬੇਨਤੀ ਆ ਵੀ ਥੋੜ੍ਹੀ ਜਿਹੀ ਆਵਾਜ਼ ਹੋਰ ਖੋਲ੍ਹ ਦਈਏ। ਸੋ ਬਹੁਤ ਬਹੁਤ ਧੰਨਵਾਦ ਹੈ। ਥੋੜ੍ਹੀ ਰਿਪੀਟ ਘਟਾ ਦਿਓ ਤੇ ਆਵਾਜ਼ ਖੋਲ੍ਹ ਦਿਓ ਥੋੜ੍ਹੀ ਜਿਹੀ, ਤਾਂ ਜੋ ਪਤਾ ਲੱਗੇ ਵੀ ਮੇਲਾ ਚੱਲ ਰਿਹਾ ਹੈ। ਸੋ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਾਰੀਆਂ ਰਿਸਪੈਕਟਡ ਸ਼ਖਸੀਅਤਾਂ ਦਾ। ਮੈਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ, ਜਿੰਨੇ ਵੀ ਸਾਡੀਆਂ ਮਹਾਨ ਵੱਡੀਆਂ ਸ਼ਖਸੀਅਤਾਂ ਬੈਠੀਆਂ ਨੇ, ਮਾਲਕ ਚੜ੍ਹਦੀ ਕਲਾ ਬਖਸ਼ੇ।
ਹਾਂ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਸਵਿੰਦਰ ਸਿੰਘ ਜੀ ਬੋਰਾ ਜੀ, NRI, ਬਹੁਤ ਵੱਡਾ ਧੰਨਵਾਦ ਹੈ, ਜਿਨ੍ਹਾਂ ਨੇ ਵੱਡਾ ਸਹਿਯੋਗ ਪਿਆਰ ਸਤਿਕਾਰ ਪੁੱਜਦਾ ਕੀਤਾ ਹੈ। ਬਹੁਤ ਬਹੁਤ ਮੈਦਾਨ ਦੇ ਨਾਲ ਜੁੜਦੇ ਆ। ਲਓ ਮੁੱਠੀ ਭਰ ਸਰੀਰ ਹੈ। ਆਓ ਉਧਰਲੇ ਪਾਸੇ, ਆਓ ਸਿੰਘ ਸਰਦਾਰ ਕਲਗੀਆਂ ਵਾਲਿਆ ਬਾਜ ਨੂੰ ਭੇਜ ਮੁੜ ਕੇ, ਪਿਆਰ ਨਾਲ, ਪਿਆਰ ਨਾਲ। ਇੱਥੇ ਤਿੱਤਰ ਉਡਾਰੀਆਂ ਮਾਰਦੇ ਨੇ। ਕੀਤਾ ਕਲਮ ਤੋਂ ਤੇਰਾ ਆਕਾਰ ਵੱਡਾ, ਤੇਰੀ ਚੋਜ ਵੱਡੀ, ਤੇਰੀ ਵਡਿਆਈ ਵੱਡੀ, ਕੀਤਾ ਸਿਰਾਂ ਦਾ ਤੂੰ ਵਪਾਰ ਵੱਡਾ। ਧੰਨ ਕੁਰਬਾਨੀ ਮੇਰੇ ਸ਼ਹਿਨਸ਼ਾਹ ਜੀ, ਕਰਾਂ ਸਿਫਤ ਕਿ ਤੇਰੀ ਕਾਰ ਵੱਡੀ, ਤੇਰੀ ਚੋਜ ਵੱਡੀ, ਤੇਰੀ ਵਡਿਆਈ ਵੱਡੀ। ਭਰਾਵਾਂ ਦਾ ਕੋਈ ਕੰਮ ਨਹੀਂ, ਉਹ ਗਰਾਊਂਡ ਚੋਂ ਕਿਰਪਾ ਕਰਕੇ ਬਾਹਰ ਹੀ ਰਹਿਣ। ਔਰ ਬਹੁਤ ਬਹੁਤ ਧੰਨਵਾਦ ਹੈ, ਬੜੀ ਸੋਹਣੀ ਗਰਾਊਂਡ ਬਣੀ ਹੋਈ ਹੈ। ਔਰ
ਬੱਚਿਆਂ ਦੇ ਕਬੱਡੀ ਦੇ ਛੇ ਮੈਚ ਚਾਲੂ ਜੀ।
ਕੈਂਚੀ ਕੱਟ। ਓ ਪਾਪੂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਸਰ ਆਪਣਾ?
ਸਰ ਜੀ, ਮੇਰਾ ਨਾਮ ਪਰਮਜੀਤ ਸਿੰਘ ਪੱਡਾ ਜੀ।
ਅੱਛਾ, ਤੁਸੀਂ ਕਿਹੜੀ ਕੰਟਰੀ ਤੋਂ ਆਏ ਇਸ ਵੇਲੇ?
ਸਰ, ਮੈਂ USA ਤੋਂ ਆਇਆ ਜੀ।
ਅੱਛਾ, ਠੀਕ ਹੈ। ਹਾਂਜੀ। ਅੱਜ ਮੇਲਾ ਹੈ, ਕਿੰਨਾ ਕੁ ਉਤਸ਼ਾਹ, ਕਿੰਨੀ ਕੁ ਖੁਸ਼ੀ ਤੁਹਾਨੂੰ?
ਬੜੀ ਖੁਸ਼ੀ ਆ ਜੀ ਮੈਨੂੰ, ਬੜੇ ਚਿਰਾਂ ਬਾਅਦ ਅਰਸਾ ਮਿਲਿਆ ਜੀ ਦੇਖਣ ਦਾ।
ਅੱਛਾ ਜੀ।
ਤੇ ਬਹੁਤ ਖੁਸ਼ੀ ਆ ਦੇਖ ਕੇ ਆਪਣੇ ਨਗਰ ਦਾ, ਅਸੀਂ ਕੰਮ ਸਾਰੀ ਮੇਲਾ ਦੇਖ ਜੀ, ਬੜਾ ਪੁਰਾਤਨ ਮੇਲਾ ਜੀ, ਸਾਡੀ ਸੁਰਤ ਤੋਂ ਪਹਿਲਾਂ ਦਾ ਹੀ ਚੱਲਿਆ ਆ ਰਿਹਾ ਜੀ।
ਤੁਸੀਂ ਦਰਬਾਰ ਦੇ ਨਾਲ ਕਿੰਨੇ ਸਾਲਾਂ ਤੋਂ ਜੁੜੇ ਹੋ?
ਜੀ, ਜਿਉਂਦੇ ਹੀ ਇੱਥੇ ਪਿੰਡ ਆਏ ਜੀ, ਸਾਡਾ ਪਿੰਡ ਜੱਦੀ ਖੀਰਾ ਵਾਲੇ ਜੀ। ਸਾਨੂੰ ਕਰੀਬ ਇਸ ਪਿੰਡ ਚ ਰਹਿੰਦੇ 40 ਸਾਲ ਹੋ ਗਏ, ਉਦੋਂ ਤੋਂ ਹੀ ਅਸੀਂ ਜਾਂਦੇ।
ਇਹ ਇੱਥੇ ਦੀ ਸੰਗਤਾਂ ਨੂੰ ਤੇ ਬਾਹਰ NRI ਬੈਠੇ ਸੰਗਤ, ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਸੰਦੇਸ਼ ਦੇਣਾ ਚਾਹੁੰਦਾ ਆਪਣੇ NRI ਵੀਰਾਂ ਨੂੰ ਕਿ ਵੱਧ ਤੋਂ ਵੱਧ ਆਪਾਂ ਪਿੰਡ ਦਾ ਸਹਿਯੋਗ ਦਈਏ, ਪਿੰਡ ਦੀ ਕੋਈ ਵੀ ਕੰਮ ਹੈ ਉਹਦੇ ਵਿੱਚ ਸਾਨੂੰ ਅੱਗੇ ਆਉਣਾ ਚਾਹੀਦਾ ਜੀ। ਹਰ ਇੱਕ ਮਤਲਬ ਕੰਮ ਸਾਨੂੰ ਸਹਿਯੋਗ ਦੇਣਾ ਚਾਹੀਦਾ ਪਿੰਡ ਦੇ ਨਗਰ ਦੇ ਨਾਲ ਜੀ, ਕੋਈ ਵੀ ਕੰਮ ਹੋਵੇ ਪਿੰਡ ਦਾ।
ਬਹੁਤ ਬਹੁਤ ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਜਸਵਿੰਦਰ ਸਿੰਘ ਜੀ।
ਬਾਬਾ ਜੀ, ਅੱਜ ਅਲੋਧੀਪੁਰ ਵਿੱਚ ਸਾਲਾਨਾ ਮੇਲਾ ਲੱਗਾ ਹੈ।
ਹਾਂਜੀ।
ਸੰਗਤਾਂ ਬੜੀ ਬੜੀ ਦੂਰੋਂ ਆਈਆਂ, ਕੀ ਕਹਿਣਾ ਚਾਹੋਗੇ, ਕਿੰਨੀ ਖੁਸ਼ੀ ਹੈ ਤੁਹਾਨੂੰ?
ਬਹੁਤ ਖੁਸ਼ੀ ਹੈ ਜੀ, ਬਹੁਤ ਜ਼ਿਆਦਾ ਬੇਹੱਦ ਖੁਸ਼ੀ ਆ। ਇਸ ਜਗ੍ਹਾ ਨੂੰ ਬਹੁਤ ਲੋਕੀ ਮੰਨਦੇ ਆ, ਬਹੁਤ ਸ਼ਰਧਾ ਨਾਲ ਆਉਂਦੇ ਆ।
ਹਾਂਜੀ, ਹਾਂਜੀ।
ਹਰ ਵੀਰਵਾਰ ਇੱਥੇ ਮੇਲਾ ਹੀ ਲੱਗਦਾ।
ਅੱਛਾ ਜੀ।
ਤੇ ਬੜੀ ਹੁੰਮ ਹੁਮਾ ਕੇ ਦੁਨੀਆ ਆਉਂਦੀ ਹੈ ਜੀ। ਸਾਰੇ ਵੀਰਾਂ ਦੇ ਸੱਜਣਾਂ ਦੇ ਨਾਲ ਰਲ ਮਿਲ ਕੇ ਸਾਰਾ ਕੁਝ ਹੋ ਰਿਹਾ ਜੀ।
ਅੱਜ ਗਰਮੀ ਦਾ ਮੌਸਮ ਵੀ ਹੈ, ਸੰਗਤਾਂ ਵਾਸਤੇ ਕੀ ਕੀ ਪ੍ਰਬੰਧ?
ਸੰਗਤਾਂ ਵਾਸਤੇ ਸਾਰਾ ਆਈਸਕ੍ਰੀਮ ਆ, ਸੋਡਾ ਆ, ਲੰਗਰ ਆ, ਹਰ ਇੱਕ ਚੀਜ਼ ਹੈਗੀ ਆ ਜੀ।
ਆਪਾਂ ਜੇ ਗੱਲ ਕਰੀਏ ਸਾਲਾਨਾ ਮੇਲੇ ਦੀ, ਇਹ ਕਿੰਨੇ ਸਾਲਾਂ ਤੋਂ ਚੱਲਿਆ ਆ ਰਿਹਾ?
ਇਹ ਤੇ ਜੀ ਸਾਡੀ ਕਿਤੇ ਸੁਰਤ ਤੋਂ ਪਹਿਲਾਂ ਹੀ ਤੁਰਿਆ ਆਉਂਦਾ ਜੀ।
ਅੱਛਾ,
ਹਾਂਜੀ, ਹਾਂਜੀ, ਬਹੁਤ ਜ਼ਿਆਦਾ ਦੇਰ ਤੋਂ।
NRI ਭਰਾਵਾਂ ਦਾ ਵੀ ਸਹਿਯੋਗ ਹੈ ਮੇਲੇ ਦੇ?
ਸਾਰਾ ਜੀ NRI ਵੀਰ ਆ, ਸਾਡੇ ਭਾਜੀ ਆ ਪਰਮਜੀਤ ਸਿੰਘ ਜੀ।
ਅੱਛਾ ਜੀ।
ਇਹ ਅਮਰੀਕਾ ਤੋਂ ਆਏ ਆ।
ਅੱਛਾ ਜੀ।
ਇਹਨਾਂ ਦਾ ਬੜਾ ਵੱਡਾ ਸਹਿਯੋਗ ਆ।
ਠੀਕ ਹੈ ਜੀ।
ਇੱਧਰ ਆ ਭਾਜੀ ਗੁਰਮੁਖ ਸਿੰਘ ਜੀ, ਇਹਨਾਂ ਦਾ ਆ, ਬਿੱਟੂ ਭਾਜੀ ਆ, ਪਾਲ ਭਾਜੀ ਆ, ਇਹਨਾਂ ਦਾ ਸਾਰਿਆਂ ਦਾ ਬਹੁਤ ਜ਼ਿਆਦਾ ਸਹਿਯੋਗ ਆ ਜੀ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਓਕੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ, ਤੁਹਾਨੂੰ ਵੀ ਬਹੁਤ ਬਹੁਤ।
ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ ਤੁਹਾਨੂੰ ਅੱਜ?
ਬਹੁਤ ਖੁਸ਼ੀ ਭਾਜੀ, ਬਹੁਤ ਹੀ ਜ਼ਿਆਦੀ। ਸੰਗਤਾਂ ਵੱਲ ਦੇਖ ਕੇ ਬੜੀ ਖੁਸ਼ੀ ਹੋਣ ਡਈ ਆ ਜੀ। ਸਾਡੇ ਪਤਵੰਤੇ ਸੱਜਣ ਇੱਥੇ ਆ ਜੀ, ਬਹੁਤ ਹੀ ਵਧੀਆ ਲੱਗ ਰਿਹਾ ਜੀ।
ਅੱਜ ਮੇਲੇ ਦੇ ਨਾਲ ਦੇ ਨਾਲ ਟੂਰਨਾਮੈਂਟ ਵੀ ਹੈ।
ਹਾਂਜੀ।
ਸਾਨੂੰ ਲੱਗਦਾ ਕਿ ਤੁਸੀਂ ਕਾਫੀ ਟਾਈਮ ਤੋਂ ਹੀ ਮਿਹਨਤ ਕਰਦੇ ਆ ਰਹੇ ਹੋ।
ਹਾਂਜੀ।
ਕਿੰਨੇ ਕੁ ਦਿਨ ਲੱਗੇ, ਕਿੰਨੀ ਕੁ ਮਿਹਨਤ ਕਰਨੀ ਪਈ ਤੁਹਾਨੂੰ?
ਦੇਖੋ ਜੀ, ਇਹ ਮੇਲਾ ਅਸੀਂ ਕੋਈ ਆਪਣੀ ਸੁਰਤ 'ਚ 15 ਸਾਲ ਤੋਂ ਪਹਿਲਾਂ, ਮੇਲਾ ਤਾਂ ਪਹਿਲਾਂ ਵੀ ਹੁੰਦਾ ਸੀ, ਅਸੀਂ 15 ਸਾਲ ਤੋਂ ਮੇਲਾ ਕਰਾਉਣ ਡਏ ਆ ਜੀ। ਤੇ ਸਾਰੇ ਸਾਡੇ ਬਾਹਰ ਵਾਲੇ ਸਾਥੀ ਵੀ ਸਾਡਾ ਸਾਥ ਦਿੰਦੇ ਆ ਤੇ ਅਸੀਂ ਵੀ ਰਲ ਮਿਲ ਕੇ ਜਿੰਨੀ ਜੋਗੇ ਹੈਗੇ ਕਰਕੇ ਬਾਬਾ ਜੀ ਦੀ ਕਿਰਪਾ ਨਾਲ ਇਹ ਮੇਲਾ ਚੱਲਦਾ ਜੀ, ਮੈਚ ਵੀ ਹੁੰਦਾ, ਟੂਰਨਾਮੈਂਟ।
NRI ਭਰਾਵਾਂ ਦਾ ਤੇ ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ ਤੁਹਾਡੇ ਨਾਲ?
ਬਹੁਤ ਜ਼ਿਆਦਾ ਸਹਿਯੋਗ ਜੀ, ਉਹਨਾਂ ਦੇ ਸਹਿਯੋਗ ਨਾਲ ਹੀ ਟੂਰਨਾਮੈਂਟ ਹੁੰਦਾ ਜੀ ਤੇ ਮੇਲੇ 'ਚ ਵੀ ਉਹਨਾਂ ਦਾ ਬਹੁਤ ਸਹਿਯੋਗ ਹੈ ਜੀ।
ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਬੱਚਿਆਂ ਨੂੰ ਇਹੋ ਹੀ ਆ ਕਿ ਜੀ ਆਹ ਟੂਰਨਾਮੈਂਟ ਇਸੇ ਕਰਕੇ ਕਰਾਉਂਦੇ ਆ ਕਿ ਮੈਚ ਦੇਖਣ ਤੇ ਮੈਚ ਖੇਡਣ ਦਾ ਇਹਨਾਂ 'ਚ ਸ਼ੌਂਕ ਉੱਠੇ ਤੇ ਨਸ਼ਿਆਂ ਤੋਂ ਬਚਣ, ਸਭ ਤੋਂ ਵੱਡੀ ਗੱਲ।
ਮੇਲਾ ਕਿੱਥੇ ਹੋ ਰਿਹਾ ਤੇ ਜ਼ਿਲ੍ਹਾ ਕਿਹੜਾ ਪੈਂਦਾ ਨਾਲ?
ਮੇਲਾ ਹੋ ਰਿਹਾ ਜੀ ਪਿੰਡ ਅਲੋਧੀਪੁਰ, ਜ਼ਿਲ੍ਹਾ kapurthala.
ਸਾਡੇ ਚੈਨਲ ਰਾਹੀਂ ਤੁਸੀਂ ਜਿਹੜੇ NRI ਭਰਾ ਬਾਹਰ ਵੀ ਬੈਠੇ, ਤੁਸੀਂ ਉਹਨਾਂ ਨੂੰ ਵੀ ਕੀ ਆਪਣਾ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹੋ ਹੀ ਆ ਸਰ ਕਿ ਵੱਧ ਚੜ੍ਹ ਕੇ ਸਹਿਯੋਗ ਦੇਣ ਮੇਲੇ ਨੂੰ, ਜਿਹੜਾ ਅੱਗੇ ਤੋਂ ਵੱਧ ਤੋਂ ਵੱਧ ਹੋਵੇ, ਉੱਪਰ ਜਾਵੇ ਜੀ।
ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ?
ਸੰਗਤਾਂ ਵਾਸਤੇ ਲੰਗਰ ਦਾ ਜੀ, ਠੰਡੇ ਦਾ, ਛਬੀਲ ਦਾ ਚੱਲ ਰਿਹਾ ਜੀ ਲੰਗਰ।
ਠੀਕ ਹੈ, ਦਰਬਾਰ ਦਾ ਪੂਰਾ ਨਾਮ ਲੈ ਦਿਓ।
ਪੀਰ ਬਾਬਾ ਕਾਦਰ ਸ਼ਾਹ ਵਲੀ ਜੀ।
ਬਹੁਤ ਬਹੁਤ ਮਿਹਰਬਾਨੀ।
Okay sir.
ਹਾਂਜੀ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਕਿੰਨੀ ਕੁ ਖੁਸ਼ੀ ਤੇ ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੋਗੇ?
ਪਿੰਡ ਅਲੋਧੀਪੁਰ ਵਿੱਚ ਬਾਬਾ ਕਾਦਰ ਸ਼ਾਹ ਵਲੀ ਜੀ ਦਾ ਮੇਲਾ ਮਨਾਇਆ ਜਾ ਰਿਹਾ, ਜਿਹਨੂੰ ਕਿ ਅਸੀਂ ਬਾਬਾ ਟਾਹਲੀ ਜੀ ਵਾਲਾ ਆਮ ਤੌਰ ਤੇ ਕਹਿੰਦੇ ਆ। ਤੇ ਸਾਰੇ ਹੀ ਪਿੰਡ ਵੱਲੋਂ ਬਾਬਾ ਜੀ ਦੀ ਮਿਹਰ ਨਾਲ ਬੜੇ ਉਤਸ਼ਾਹ ਨਾਲ ਮੇਲਾ ਮਨਾਇਆ ਜਾ ਰਿਹਾ ਤੇ ਸਾਰੇ ਹੀ ਪਿੰਡ ਵਾਸੀ ਬੜੇ ਉਤਸ਼ਾਹ ਨਾਲ ਤੇ ਹੁੰਮ ਹੁਮਾ ਕੇ ਇੱਥੇ ਮੇਲੇ 'ਚ ਪਹੁੰਚੇ ਹੋਏ ਆ ਤੇ ਬੜੀ ਖੁਸ਼ੀ ਨਾਲ ਮੇਲਾ ਅਸੀਂ ਮਨਾ ਰਹੇ ਹਾਂ।
ਗੱਲ ਕਰੀਏ ਆਪਾਂ ਮੇਲੇ ਦੀ, ਮੇਲਾ ਕਿੰਨਵਾਂ ਮੇਲਾ, ਕਿਹੜੀ ਜਗ੍ਹਾ ਤੇ ਕਿਹੜਾ ਜ਼ਿਲ੍ਹਾ ਨਾਲ ਦੇ ਨਾਲ?
ਇਹ ਬਾਬਾ ਕਾਦਰ ਸ਼ਾਹ ਵਲੀ ਜੀ ਦਾ ਮੇਲਾ ਜੀ, ਤੇ ਪਿੰਡ ਵਾਲੇ ਆਮ ਤੌਰ ਤੇ ਸਤਿਕਾਰ ਨਾਲ ਬਾਬਾ ਟਾਹਲੀ ਜੀ ਵਾਲਾ ਦਾ ਇਹਨੂੰ ਕਹਿੰਦੇ ਆ।
ਠੀਕ ਹੈ, ਜ਼ਿਲ੍ਹਾ ਕਿਹੜਾ ਪੈ ਜਾਂਦਾ ਨਾਲ?
ਜ਼ਿਲ੍ਹਾ kapurthala ਜੀ।
ਅੱਛਾ, ਗੱਲ ਕਰੀਏ NRI ਭਰਾਵਾਂ ਦੀ, ਕਿੰਨਾ ਕੁ ਸਹਿਯੋਗ ਰਿਹਾ ਤੇ ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ?
ਦੇਖੋ ਜੀ, ਸਮੂਹ ਸੰਗਤ ਦਾ ਸਹਿਯੋਗ ਆ, NRI ਵੀਰਾਂ ਦਾ ਸਹਿਯੋਗ ਆ, ਪਿੰਡ ਵਾਸੀਆਂ ਦਾ ਤੇ ਗ੍ਰਾਮ ਪੰਚਾਇਤ ਸਾਰੇ ਹੀ ਰਲ ਕੇ ਮੇਲਾ ਮਨਾ ਰਹੇ।
ਮੇਲੇ ਤੋਂ ਬਾਅਦ ਟੂਰਨਾਮੈਂਟ ਵੀ ਹੈ।
ਹਾਂਜੀ, ਨੌਜਵਾਨ ਨਸ਼ਿਆਂ ਨੂੰ ਛੱਡ ਕੇ, ਪੰਜਾਬ ਸਰਕਾਰ ਦਾ ਉਪਰਾਲਾ ਨਸ਼ਿਆਂ ਵਿਰੁੱਧ ਯੁੱਧ, ਤੇ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਵਧ ਰਿਹਾ। ਬੜੀ ਖੁਸ਼ੀ ਦੀ ਗੱਲ ਆ ਕਿ ਜਿਹੜਾ ਪੰਜਾਬ ਸਰਕਾਰ ਨੂੰ ਭਰਵਾਂ ਹੁੰਗਾਰਾ ਦੇ ਰਿਹਾ ਤੇ ਅਸੀਂ ਬੜੇ ਖੁਸ਼ ਹਾਂ ਵੀ ਸਾਡੇ ਪਿੰਡ ਚੋਂ ਨਸ਼ਾ ਖਤਮ ਹੋ ਰਿਹਾ ਤੇ ਨੌਜਵਾਨ ਨਸ਼ੇ ਨੂੰ ਛੱਡ ਕੇ ਖੇਡਾਂ ਵੱਲ ਵਧ ਰਿਹਾ।
ਸੰਗਤਾਂ ਵਾਸਤੇ ਹੋਰ ਕੀ ਕੀ ਇੰਤਜ਼ਾਮ ਕੀਤੇ ਹੋਏ? ਬਹੁਤ ਦੂਰੋਂ ਦੂਰੋਂ ਸੰਗਤਾਂ ਆਈਆਂ ਹੋਈਆਂ।
ਸੰਗਤਾਂ ਵਾਸਤੇ ਲੰਗਰ ਦਾ ਪ੍ਰਬੰਧ, ਠੰਡੇ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਜੀ।
ਠੀਕ ਹੈ ਜੀ। ਸਾਡੇ ਚੈਨਲ ਰਾਹੀਂ ਤੁਸੀਂ ਹੋਰ NRI ਭਰਾਵਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ NRI ਭਰਾਵਾਂ ਨੂੰ ਇਹੋ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨੂੰ ਬਚਾਇਆ ਜਾਵੇ, ਨਸ਼ਿਆਂ ਤੋਂ ਦੂਰ ਰੱਖਣ ਲਈ ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਉਹਨਾਂ ਲਈ ਖੇਡ ਉਪਰਾਲੇ ਕੀਤੇ ਜਾਣ।
ਠੀਕ ਹੈ ਜੀ, ਮਿਹਰਬਾਨੀ।
ਸਾਰੀ ਸੰਗਤ ਨੂੰ ਪਹਿਲਾਂ ਇਸ ਮੇਲੇ, ਬਾਬਾ ਕਾਦਰ ਸ਼ਾਹ ਦਾ ਮੇਲਾ ਜਿਹੜਾ ਮਨਾ ਰਹੇ ਆ, ਸਾਰੀ ਸੰਗਤ ਨੂੰ, ਪਿੰਡ ਵਾਸੀਆਂ ਨੂੰ, ਆਉਣ ਵਾਲੀ ਸੰਗਤ ਨੂੰ ਸਾਰੀ ਨੂੰ ਬਹੁਤ ਲੱਖ ਲੱਖ ਵਧਾਈਆਂ ਜੀ। ਇਹ ਜਿਹੜਾ ਸਾਡਾ ਮੇਲਾ ਜਿਹੜਾ ਪਿੰਡ ਅਲੋਧੀਪੁਰ ਵਿੱਚ ਮਨਾਇਆ ਜਾ ਰਿਹਾ, ਇਹ ਸਾਡੇ ਬਚਪਨ ਤੋਂ ਹੀ ਇਹ ਜਿਹੜਾ ਮੇਲਾ ਲੱਗਦਾ ਜੀ ਇੱਥੇ। ਹੁਣ ਜਿਹੜਾ ਨੌਜਵਾਨ ਪੀੜ੍ਹੀ ਨੇ ਔਰ ਗ੍ਰਾਮ ਪੰਚਾਇਤ ਔਰ NRI ਭਰਾਵਾਂ ਨੇ ਇਹ ਕਦਮ ਚੱਕ ਕੇ, ਚੰਗਾ ਕਦਮ ਚੱਕ ਕੇ ਇਹਨੂੰ ਸਿਖਰਾਂ ਤੇ ਲੈ ਆਂਦਾ। ਆਉਣ ਵਾਲੇ ਸਮੇਂ ਦੇ ਵਿੱਚ ਇਸ ਮੇਲੇ ਨੂੰ ਅਸੀਂ ਪੰਜਾਬ ਲੈਵਲ ਤੇ ਵੱਧ ਤੋਂ ਵੱਧ ਜਿਹੜਾ ਸਹਿਯੋਗ NRI ਭਰਾ ਖੜੇ ਆ ਸਾਰਿਆਂ ਦਾ ਲੈ ਕੇ, ਪੰਚਾਇਤ ਖੜੀ ਆ, ਸਾਰਾ ਪਿੰਡ ਵਾਸੀਆਂ ਦਾ ਸਹਿਯੋਗ ਲੈ ਕੇ ਇਹਨੂੰ ਵੱਧ ਤੋਂ ਵੱਧ ਜਿਹੜਾ ਮੇਲਾ ਬਾਬਾ ਜੀ ਦਾ ਮਨਾਇਆ ਜਾਏਗਾ।
ਮੇਲੇ ਤੋਂ ਬਾਅਦ ਟੂਰਨਾਮੈਂਟ ਵੀ ਹੈ ਨਾਲ ਦੇ ਨਾਲ ਹੀ।
ਬਹੁਤ ਵਧੀਆ ਗੱਲ ਆ ਜੀ। ਇਹ ਸਾਡੇ ਬਹੁਤ ਸਤਿਕਾਰਯੋਗ ਜਿਹੜੇ ਖਿਡਾਰੀ ਆ ਜੀ, ਸਾਡੇ ਪਿੰਡ ਦੇ, ਬੜਾ ਸ਼ੌਂਕ ਆ, ਮੁੱਢੋਂ ਮੁੱਢ ਬੜਾ ਸ਼ੌਂਕ ਰਿਹਾ ਜੀ ਪਿੰਡ ਦੇ ਕਬੱਡੀ ਦਾ। ਹੁਣ ਵੀ ਜਿਹੜੇ ਮੁੰਡੇ ਖੇਡ ਰਹੇ ਆ ਜੀ, ਕੁਛ ਇੱਕ ਦੋ ਬੱਚੇ ਸਾਡੇ ਬਹੁਤ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਜਿਹੜੇ ਆ ਉਹ ਜਾ ਰਹੇ ਆ, ਵੱਡੇ ਮੈਚਾਂ 'ਚ ਖੇਡਦੇ ਆ। ਔਰ ਆਉਣ ਵਾਲੀ ਪਨੀਰੀ ਨੂੰ ਅਸੀਂ ਇਹ ਸਿੱਖਿਆ ਦਿੰਦੇ ਆ ਕਿ ਨਸ਼ਿਆਂ ਤੋਂ ਦੂਰ ਹੋ ਕੇ, ਦੂਰ ਰਹਿ ਕੇ ਤੇ ਕਬੱਡੀ ਵੱਲ ਔਰ ਖੇਡ ਵੱਲ ਜ਼ਿਆਦਾ ਧਿਆਨ ਦਿਓ।
NRI ਭਰਾਵਾਂ ਦਾ ਵੀ ਸਹਿਯੋਗ ਹੈਗਾ ਤੇ ਸਰਪੰਚ ਸਾਹਿਬ ਦਾ ਵੀ ਬੜਾ ਸਹਿਯੋਗ ਹੈ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਜੀ, ਬਹੁਤ ਸਹਿਯੋਗ, ਬਹੁਤ ਬਹੁਤ ਇਹਨਾਂ ਸਾਰਿਆਂ ਦਾ thanks ਜੀ। NRI ਭਰਾਵਾਂ ਨੂੰ ਔਰ ਪੰਚਾਇਤ ਨੂੰ ਮੈਂ ਕਹੂੰਗਾ ਵੀ ਆਉਣ ਵਾਲੇ ਸਮੇਂ 'ਚ ਵੀ ਵੱਧ ਤੋਂ ਵੱਧ ਸਹਿਯੋਗ ਦੇ ਕੇ ਤੇ ਵੱਧ ਤੋਂ ਵੱਧ ਇਹ ਸਾਰਾ ਮੇਲਾ ਜਿਹੜਾ ਵਧੀਆ ਸਹਿਯੋਗ ਨਾਲ ਕਰਾਇਆ ਜਾਵੇ।
ਅਸੀਂ ਉਮੀਦ ਕਰੀਏ ਸਤਨਾਮ ਸਿੰਘ ਜੀ ਦੇ ਥਰੂ ਫਿਰ ਅਗਲੇ ਸਾਲ ਹੋਰ ਮੇਲਾ।
ਮੈਂ ਕਿਹਾ ਜੀ ਬਿਲਕੁਲ ਬਿਲਕੁਲ ਵਧੀਆ ਹੋਏਗਾ ਜੀ। ਸਰਪੰਚ ਸਾਹਿਬ ਸਾਡੇ ਬਹੁਤ ਵਧੀਆ ਨੇ, ਅੱਗੇ ਤੋਂ ਇਹ ਬੜਾ ਸਹਿਯੋਗ ਸਾਨੂੰ ਦੇਣਗੇ ਔਰ NRI ਭਰਾ ਵੀ ਸਾਡੇ ਜਿਹੜੇ ਅੱਗੇ ਤੋਂ ਵੱਧ ਸਹਿਯੋਗ ਕਰਨਗੇ।
NRI ਭਰਾਵਾਂ ਦੇ ਸਹਿਯੋਗ ਨਾਲ ਹੋਰ ਵਧੀਆ ਟੂਰਨਾਮੈਂਟ ਹੋਏਗਾ ਅਗਲੇ ਸਾਲ।
ਬਿਲਕੁਲ ਹਾਂਜੀ ਹਾਂਜੀ, ਸਾਡੇ ਜਸਵਿੰਦਰ ਸਿੰਘ ਭਰਾ ਜੀ ਸਾਡੇ NRI ਬਹੁਤ ਸਹਿਯੋਗ ਦੇ ਰਹੇ ਹਰ ਕੰਮ ਦੇ ਵਿੱਚ ਜੀ।
ਠੀਕ ਹੈ ਜੀ।
ਪਿੰਡ ਦੇ ਵਿਕਾਸ ਵਾਸਤੇ ਵੀ, ਹੋਰਨਾਂ ਕੰਮਾਂ ਵਾਸਤੇ ਵੀ।
ਮਿਹਰਬਾਨੀ ਸਰ।
ਬਹੁਤ।